ਕੁਨ ਕਾ ਸਤਿਪੁਰ ਪ੍ਰਸਾਦ ਪਾਚਹ ਸੰਗਵਯ ਬਾਗਦੇ ਤੀਜੋ ਪਈ ਹਮਰੇ ਕਰੋ ਹਾਦਰ ਛਾ ਪੂਰਨ ਹੋਏ ਜਿਤ ਪੀਛਾ ਤਵ ਚਨ ਮੰਨ ਲੈ ਹਮਾਰ ਆਪਣਾ ਜਾਣ ਪ੍ਰੋਤਿਪਾਰਾ ਹਮਰੇ ਦੁਸ ਬੈਤ ਮੁਕਾਓ ਆਪ ਹਾਥ ਮਹੀਂ ਬਚਾਓ ਸੁਖਿ ਬਸੈ ਮੋਰ ਪਰਵਾਰ ਸਿਵਕਛਤ ਮੈਂ ਕਰਤਾਰਾ ਮੋਰ ਛਾਣ ਜਿ ਕਰਦੇ ਕਰਜਾ ਸਭਾਂ ਕੋ ਆੜਿ ਸਮਿਰਿਯਾ ਪੂਰਨ ਹੋਏ ਹਮਾਰੀ ਆਸਾ ਤੋਰ ਕ੍ਰੋਮੀ ਰਹੀ ਪਿਆਸਾ तुम्हें छाड़ के और नाते जो बरचांस तुम पे पाऊँ से वक्त हमारे तार गए तुम तुम सत्र हमारे मारिये आप हार दे मुझे बरिया मन का पात्रा सुन मरिये जो सदा हमारे पचास रेस्त जो करे वृक्षा अच्छा। राख ले मैं राख नहारे साहे संत प्यारे दिन भर जो सुन के हंता तुम हो प्रीत तुर्भ ਕਾਲ ਪਾਇ ਬ੍ਰਹਮਾ ਅਵਤਰਾ ਕਾਲ ਪਾਇ ਸੋ ਜੀਵ ਬਤਰਾ ਕਾਲ ਪਾਇ ਕਰਬ ਸੁਰਬਰ ਕਾ ਚਾ ਸੁਰਬਰ ਕਾ ਕਾ ਕੀ ਆਤਮਾ ਸਾ ਜਨਮ ਕਾਲ ਜੋ ਕੀ ਸਭ ਕੀਓ ਬੇਦਰਾ ਬ੍ਰਹਮਾ ਜੋ ਕੀਓ ਜਮਨ ਕਾਲ ਸਭ ਲੋਕ ਸੁਵਾਰਣ ਨਮਸਕਾਰ ਹੈ ਤਾਂ ਇਹ ਮਾਰਾ ਜਨ ਕਾਲ ਸੁਰਤ ਬਨਾਇ ਦੇ ਦਾ ਦਸ਼ਨ ਬੁਜਾਇਓ ਆਦੰਤ ਕੇ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੁਸੀ ਕੋ ਹਮਾਰੀ ਸਕਲ ਪ੍ਰਜਾ ਦੁਨੀਆ ਪਸਵਾਰੀ

तुम सब हितरा कण राण जहाग पे रूपे दे अरयाल नरंकार नरभकान नर लंबे आद नील नाद या संभ ताका मुड़ 4 द पे दादा को पे न भावद वेद दा ताको पर पाहर न मानद महामूड़ पच पेद ना जानत महादेव को कै अर सदा से नरंकार का जी नित नहिं ते हो आप ये अपनी मग है जेती वर्ण पिण पिण देते ती तुम्रा लखन जाय पसारा गहै बसरा प्रथम संसार एक रूप न रूप पारंग देव राव कहि कोपा अण्डज र क्षेत्र के निथुड खान बहु रहवे नि कहहुड़ा जा बैठा कौन संत पसंद करके था सकरी सीतका एतंब वारदिगढ़ स्वरूप सेंदव अब रचा मेरी तुम करो शे के वार से पसंदरो दशरथ व्रत पाता सफल मिले स्कोरण का ता जेत तुलसी सबनी परे जिनके ऋष दुख हुआ मरे ਪੁਰੇ ਸ਼ਨਭ ਦੇ ਘਰੇ ਤਿਹਾਰੇ ਤਿੰਨ ਕਦਮ ਸੰਭਲ ਸੁਵਟਾਰੇ ਜੋ ਕਲ ਕੋ ਇਕ ਬਾਰ ਤੇ ਹੈ ਤਾਕੇ ਕਾਲ ਨਿਕਟਨਾ ਹੈ ਰੱਖਾ ਹੋਇ ਤੈ ਸੁਵਕਾਲਾ ਦੂਸਰੈ ਇਸ ਤਰਹ ਜਦ ਕਾਲਾ ਕਿਰਪਾ ਸਜਣ ਰਹੋ ਤਾਕੇ ਤਾਤਨਿਕ ਮੋਹਰ ਹੋ ਰੇਦ ਸ਼ੁੱਧ ਕਰਮੋ ਸੁਭ ਹੋਇ ਇਸ ਸਾਸ ਤਕੇ ਨਾ ਕੋ ਇਕ ਬਾਰ ਜਦ ਤੁਮੈਂ ਸੰਭਾਰਾ ਕਾਲ ਪਾਸ ਤੇ ਤਾਰ ਬਾਰ ਨਿਰਨ ਨਾਂ ਤਿਹਾਰੋ ਕਹ ਦਰਿਸ਼ ਗੋਪੀ ਰਹਾ ਘੜਗ ਗੇਤ ਮੈਂ ਸ਼ਰਨ ਤੇ ਹਾਰਿਆ ਆਪ ਹਾਰ ਦਲਹਿਓ ਬਾਰੀ ਸਰਬ ਥੋਰ ਮਹੋ ਸੁਹਾਇ ਦਿਸਦੋਗ ਤਲਹੋ ਬਚਾਈ ਘੜਗ ਗੇਤ ਮੈਂ ਸ਼ਰਨ ਤੇ ਹਾਰਿਆ ਆਪ ਹਾਰ ਦਲਹਿਓ ਬਾਰੀ ਸਰਬ ਥੋਰ ਮਹੋ ਸੁਹਾਇ ਦਿਸਦੋਗ ਤਲਹੋ ਬਚਾਈ ਵਾਹਿਗੁਰੂ ਦਾ ਘਰ ਸਾਹਿਬ ਵਾਹਿਗੁਰੂ ਦੀ ਕਿਫਤੇ